ਮਨ ਕੀ ਕਰ ਰਿਹਾ? ਇੱਕ ਪਾਸੇ ਜ਼ਹਿਰ ਹੈ, ਇੱਕ ਪਾਸੇ ਅੰਮ੍ਰਿਤ ਹੈ, ਪਰ ਮਨ ਦੀ ਰੁਚੀ ਕਿਸ ਪਾਸੇ ਹੈ? ਅੰਮ੍ਰਿਤ ਦਾ ਤਿਆਗ। ਕਹਿੰਦੇ ਨੇ ਬਿਖ ਖਾਧੀ ਤਤਕਾਲ ਮਰ ਜਾਏ। ਜਦੋਂ ਅਸੀਂ ਜ਼ਹਿਰ ਨੂੰ ਗਰਸਦੇ ਹਾਂ ਤੇ ਜ਼ਹਿਰ ਦਾ ਕੰਮ ਹੀ ਮਾਰਨਾ ਹੈ। ਇੱਕ ਜ਼ਹਿਰ ਹੈ ਜਿਹੜਾ ਸਾਡੇ ਸਰੀਰ ਨੂੰ ਮਾਰਦਾ ਹੈ, ਇੱਕ ਜ਼ਹਿਰ ਹੈ ਜਿਹੜਾ ਸਾਡੀ ਜ਼ਮੀਰ ਨੂੰ ਮਾਰਦਾ ਹੈ। ਹੁਣ ਇਸ ਮਨ ਦੀ ਰੁਚੀ ਇਹ ਹੈ ਕਿ ਇਹ ਅੰਮ੍ਰਿਤ ਛੱਡ ਕੇ ਜ਼ਹਿਰ ਖਾ ਰਿਹਾ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਨਾਮ ਕੀ ਬੇਲਾ ਪੈ ਪੈ ਸੋਇਆ, ਬੁਰੇ ਕਾਮ ਕੋ ਊਠ ਖਲੋਇਆ। ਚੰਗਿਆਈ ਆਲਸ ਕਰੈ, ਬੁਰਿਆਈ ਹੋਵੈ ਸੇਰ। ਚੰਗੇ ਪਾਸੇ ਇਹਨੂੰ ਦਲਿੱਦਰ ਪੈਂਦਾ, ਆਲਸ ਆਉਂਦਾ, ਗੁਟਕਾ ਹੱਥ ਵਿੱਚ ਫੜਦਾ ਤੇ ਨੀਂਦ ਆ ਜਾਂਦੀ ਹੈ। ਸੰਗਤ ਵਿੱਚ ਬਹਿੰਦਾ ਤੇ ਵਾਸੀਆਂ ਆਉਣ ਲੱਗ ਪੈਂਦੀਆਂ। ਕੀ ਕਰੀਏ? ਸਵੇਰੇ ਉੱਠਣਾ ਹੋਏ, ਰਾਤ ਸੌਣ ਲੱਗਿਆਂ ਨੀਂਦ ਨਹੀਂ ਆਉਂਦੀ, ਸਵੇਰੇ ਜਾਗਣ ਲੱਗਿਆਂ ਜਾਗ ਨਹੀਂ ਆਉਂਦੀ। ਕਾਰਨ ਕੀ ਹੈ? ਇਹੀ ਲੱਛਣ ਨੇ ਕਿ ਅੰਮ੍ਰਿਤ ਛੱਡ ਕੇ ਜ਼ਹਿਰ ਵਾਲੇ ਪਾਸੇ ਜਾ ਰਿਹਾ ਹੈ। ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਬਾਣੀ ਹੈ, ਅੰਮ੍ਰਿਤ ਨਾਮ ਹੈ, ਅੰਮ੍ਰਿਤ ਰਸ ਹੈ, ਉਹਨੂੰ ਚੱਖਣ ਦੀ ਬਜਾਏ ਇਹਦੀ ਰੁਚੀ ਬੁਰੇ ਪਾਸੇ ਹੈ। ਬੁਰੇ ਕਾਮ ਕੋ ਊਠ ਖਲੋਆ। ਭੱਜ ਭੱਜ ਕੇ ਜਾਂਦਾ, ਉੱਥੇ ਕੋਈ ਆਲਸ ਨਹੀਂ। ਘੰਟਿਆਂ ਬੱਧੀ ਦੁਨੀਆ ਦੇ ਰੰਗ ਤਮਾਸ਼ਿਆਂ ਨੂੰ ਵੇਖਦਾ, ਕੋਈ ਦਲਿੱਦਰ ਨਹੀਂ, ਕੋਈ ਆਲਸ ਨਹੀਂ। ਇੱਕ ਛਿਨ ਬਹਿਣਾ ਪੈ ਜਾਏ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਮਨ ਦੀ ਕੀ ਦਸ਼ਾ ਹੈ। ਜਦੋਂ ਬਿਰਤੀ Manmukh ਵਾਲੀ ਹੁੰਦੀ ਹੈ ਨਾ, ਮਨ ਵਾਲੇ ਪਾਸੇ ਮੁਖ ਕਰਕੇ ਜਿਉਂਦੇ ਆ, ਤੇ ਫਿਰ ਸਭ ਤੋਂ ਔਖਾ ਹੁੰਦਾ ਸੰਗਤ ਵਿੱਚ ਬੈਠਣਾ। ਓਏ ਵਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੁੜਿਆਰਾਂ ਪਾਸ।